ਸ਼੍ਰੀ ਅਕਾਲ ਤਖਤ ਸਾਹਿਬ ਜੋ ਹਰ ਸਿੱਖ ਦੇ ਲਈ ਸਰਵਉੱਚ ਆ, ਉਥੋਂ ਦਾ ਹੁਕਮ ਮੰਨਣਾ ਹਰ ਇੱਕ ਸਿੱਖ ਲਈ, ਚਾਹੇ ਉਹ ਦੁਨੀਆ ਵਿੱਚ ਕਿਤੇ ਵੀ ਬੈਠਾ, ਹਰ ਇੱਕ ਸਿੱਖ ਦਾ ਫਰਜ਼ ਬਣਦਾ ਕਿ ਉਸ ਦਾ ਹੁਕਮ, ਅਕਾਲ ਤਖਤ ਸਾਹਿਬ ਦਾ ਹੁਕਮ ਨੂੰ ਮੰਨਿਆ ਜਾਵੇ। ਮੈਂ ਪਿਛਲੇ 3 ਸਾਲਾਂ ਤੋਂ ਲੀਡਰਸ਼ਿਪ ਦੀਆਂ ਗਲਤੀਆਂ ਕਾਰਨ ਪਾਰਟੀ ਤੋਂ ਇੱਕ ਤਰ੍ਹਾਂ ਲਾਂਭੇ ਹੋ ਗਿਆ ਸੀਗਾ ਕਿ ਆਪਣੀ ਟਰਮ ਪੂਰੀ ਕਰਨੀ ਆ ਤੇ ਰਾਜਨੀਤੀ ਤੋਂ ਲਾਂਭੇ ਹੋਣਾ, ਕਿਉਂਕਿ ਇਸ ਲੀਡਰਸ਼ਿਪ ਦੀ ਅਗਵਾਈ 'ਚ ਕੰਮ ਨਹੀਂ ਕਰਨਾ। ਨਾ ਕੋਈ ਲਾਲਚ ਸੀ, ਨਾ ਕਿਸੇ ਹੋਰ ਪਾਰਟੀ ਜਾਣ ਦੀ ਕੋਈ ਮਨਸ਼ਾ ਸੀਗੀ। ਲੇਕਿਨ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ, ਸਿੰਘ ਸਾਹਿਬ ਵੱਲੋਂ ਜੋ ਆਦੇਸ਼ ਹੋਏ, ਸੋ ਤੇ ਪਹਿਰਾ ਦੇ ਕੇ ਜੋ ਇਹ ਸਾਡੀ ਜ਼ਿੰਮੇਵਾਰੀ ਲੱਗੀ ਆ, ਸੇਵਾ ਲੱਗੀ ਆ, ਪੂਰੀ ਤਨਦੇਹੀ ਦੇ ਨਾਲ ਇਸ ਨੂੰ ਨਿਭਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਲੋਕਾਂ ਦਾ ਬਹੁਤ ਵੱਡਾ ਜਿਹੜਾ ਸਹਿਯੋਗ ਹੈਗਾ ਉਹ ਮਿਲ ਰਿਹਾ। ਕਈਆਂ 22 ਦੇ ਵਿੱਚ 3 ਸੀਟਾਂ ਸਾਡੇ ਕੋਲ, ਇੱਕ ਮਾਲਵੇ ਦੇ ਵਿੱਚ, ਇੱਕ ਦੁਆਬੇ ਦੇ ਵਿੱਚ ਤੇ ਇੱਕ ਮਾਝੇ ਦੇ ਵਿੱਚ, 3 ਸੀਟਾਂ ਆਈਆਂ। ਉਹਦੇ ਵਿੱਚੋਂ ਵੀ 2 ਰਹਿ ਗਏ ਅਸੀਂ। ਅਤੇ ਉਸ ਤੋਂ ਬਾਅਦ ਪਾਰਲੀਮੈਂਟ ਦੀ ਚੋਣ ਆਈ, ਜਿਹਦੇ ਵਿੱਚ 11 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਸੋ ਇਸ ਲਈ ਇਹ ਸਾਡੇ ਲਈ ਬਹੁਤ ਦੁੱਖ ਦੀ ਗੱਲ ਆ। ਲੋੜ ਅੱਜ Shiromani Akali Dal ਨੂੰ ਦੁਬਾਰਾ ਮੁੜ ਲੀਹਾਂ ਤੇ ਲੈ ਕੇ ਆਉਣ ਦੀ, ਕਿਉਂਕਿ ਇਹੀ ਪਾਰਟੀ ਆ ਜਿਹੜੀ ਸਹੀ ਢੰਗ ਦੇ ਨਾਲ ਪੰਜਾਬ ਅਤੇ ਪੰਥ ਦੀ ਅਗਵਾਈ ਕਰ ਸਕਦੀ ਆ, ਪੰਜਾਬ ਦੇ ਮਸਲਿਆਂ ਲਈ ਲੜਾਈ ਲੜ ਸਕਦੀ ਆ। ਕਿਉਂਕਿ ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਅੱਜ ਤੱਕ ਜੋ ਸਾਡੇ ਨਾਲ ਵਾਅਦੇ ਹੋਏ ਸੀਗੇ, ਚਾਹੇ ਉਹ ਚੰਡੀਗੜ੍ਹ ਦਾ ਮਸਲਾ, ਪਾਣੀਆਂ ਦਾ ਮਸਲਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ, ਕਿਸਾਨਾਂ ਦੇ ਮਸਲੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਨੇ, ਉਹ ਸਾਰੇ ਹੀ ਮਸਲੇ ਅੱਜ ਤੱਕ ਹੱਲ ਨਹੀਂ ਹੋ ਸਕੇ। ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਕਦੇ ਵੀ ਪੰਜਾਬ ਦਾ ਚੰਗਾ ਨਹੀਂ ਸੋਚ ਸਕਦੀਆਂ, ਸੋ ਸਿਰਫ ਲੁੱਟਣ ਲਈ ਆਉਂਦੇ ਨੇ। ਆਮ ਆਦਮੀ ਪਾਰਟੀ, ਜਿਹਦੇ ਤੇ ਲੋਕਾਂ ਨੇ ਬੜਾ ਭਰੋਸਾ ਕੀਤਾ ਕਿ ਇਹ ਬਹੁਤ ਵੱਡਾ ਬਦਲਾਅ ਲੈ ਕੇ ਆਉਣਗੇ, 92 ਸੀਟਾਂ ਜਿਤਾਈਆਂ, ਲੇਕਿਨ ਅੱਜ ਜੋ ਹਾਲਾਤ ਨੇ ਤੁਹਾਡੇ ਸਾਹਮਣੇ ਨੇ, ਕਰਪਸ਼ਨ ਅੱਗੇ ਨਾਲੋਂ ਵੱਧ ਚੁੱਕੀ ਆ। ਅੱਜ ਸ਼ਰੇਆਮ ਜੋ ਗੁੰਡਾਗਰਦੀ ਹੋ ਰਹੀ ਆ, ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ ਨੇ। ਸੋ ਅੱਜ ਹਰ ਵਿਅਕਤੀ ਨਿਰਾਸ਼ ਆ, ਲੋਕਾਂ ਨੂੰ ਅੱਗੇ ਦਿਖ ਕੁਛ ਨਹੀਂ ਰਿਹਾ। ਸੋ ਇਸ ਲਈ ਸਾਨੂੰ ਬੜੇ ਸੋਚ ਸਮਝ ਕੇ ਫੈਸਲੇ ਲੈਣ ਦੀ ਲੋੜ ਆ। Shiromani Akali Dal ਦੀ ਪੁਨਰ ਸੁਰਜੀਤੀ ਦੇ ਲਈ ਭਰਤੀ ਦਾ ਪ੍ਰੋਗਰਾਮ ਚੱਲ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਕਮੇਟੀ ਬਣਾਈ ਗਈ ਸੀ 7 ਮੈਂਬਰੀ, ਜਿਹਦੇ ਵਿੱਚੋਂ 2 ਮੈਂਬਰ ਅਸਤੀਫਾ ਦੇ ਗਏ ਤੇ ਪੰਜੇ ਮੈਂਬਰ ਅਸੀਂ ਜਿਹੜੀ ਉਸ ਹੁਕਮਨਾਮੇ ਦੀ ਪਾਲਣਾ ਕਰਕੇ ਜੋ ਸਾਡੀ ਸੇਵਾ ਲੱਗੀ ਆ ਉਸ ਨੂੰ ਅਸੀਂ ਨਿਭਾ ਰਹੇ ਹਾਂ। ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਇਹ ਜੋ ਭਰਤੀ ਚੱਲ ਰਹੀ ਹੈ, ਇਹਦੇ ਵਿੱਚ ਕਿਸੇ ਵੀ ਧਰਮ ਨਾਲ ਸੰਬੰਧਿਤ 18 ਸਾਲ ਤੋਂ ਵੱਧ ਉਮਰ ਵਾਲਾ ਹਰੇਕ ਵਿਅਕਤੀ, ਸਾਡੀਆਂ ਮਾਤਾਵਾਂ, ਭੈਣਾਂ, ਨੌਜਵਾਨ ਬੱਚੇ, ਬੱਚੀਆਂ ਸਾਰੇ ਮੈਂਬਰ ਬਣ ਸਕਦੇ ਨੇ ਅਤੇ ਆਪਾਂ ਵੱਧ ਤੋਂ ਵੱਧ ਇਹਦੇ ਵਿੱਚ ਆਪਣੇ ਪਰਿਵਾਰਕ ਮੈਂਬਰਾਂ ਨੂੰ ਮੈਂਬਰ ਬਣਾਈਏ ਤੇ ਜਿਹਦੇ ਵਿੱਚ ਆਧਾਰ ਕਾਰਡ ਨੰਬਰ ਤੇ ਘਰ ਦੇ ਮੁਖੀ ਦਾ ਟੈਲੀਫੋਨ ਨੰਬਰ ਚਾਹੀਦਾ। ਤੇ ਕੱਲ੍ਹ ਹੀ ਚੰਡੀਗੜ੍ਹ ਤੋਂ ਪ੍ਰੈਸ ਕਲੱਬ ਤੋਂ ਇੱਕ ਪ੍ਰੈਸ ਕਾਨਫਰੰਸ ਰਾਹੀਂ ਵਿਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਬੈਠੇ ਨੇ, ਉਹਨਾਂ ਲਈ ਵੀ ਆਨਲਾਈਨ ਭਰਤੀ ਸ਼ੁਰੂ ਕੀਤੀ ਗਈ ਆ, ਜਿਸ ਦੇ ਵਿੱਚ ਜੋ ਵੈਬਸਾਈਟ ਆ www.akalidalbharti.com, ਇਹ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਤੇ ਕੱਲ੍ਹ ਹੀ ਸ਼ੁਰੂ ਹੋਈ ਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੁਣ ਤੱਕ ਜਿਹੜੇ ਬਾਹਰ ਬੈਠੇ ਸਾਡੇ ਪੰਜਾਬੀ ਨੇ, ਜਿਹੜੇ Shiromani Akali Dal ਨੂੰ ਪਿਆਰ ਕਰਨ ਵਾਲੇ ਨੇ, ਪੰਥ ਦਰਦੀ ਨੇ, ਉਹ ਵੱਡੀ ਗਿਣਤੀ ਦੇ ਵਿੱਚ ਉਹਦੇ ਮੈਂਬਰ ਬਣ ਰਹੇ ਨੇ। ਸਿਰਫ ਉਹਦੇ ਵਿੱਚ ਤੁਹਾਡਾ ਇੱਕ ਆਈਡੀ ਜਿਹੜਾ ਹੈਗਾ, ਆਇਡੈਂਟੀ ਕਾਰਡ, ਕੋਈ ਵੀ ਆਈਡੀ ਪ੍ਰੂਫ ਚਾਹੀਦਾ, ਚਾਹੇ ਉੱਥੇ ਦਾ ਲਾਇਸੈਂਸ ਹੋਵੇ, ਕੋਈ ਵੀ ਹੋਵੇ, ਉਹਦਾ ਨੰਬਰ ਪਾਉਣਾ ਬਸ। ਸੋ ਇਸ ਲਈ ਬੜਾ ਸੌਖਾ ਤਰੀਕਾ ਅਤੇ ਬਹੁਤ ਵੱਡਾ ਉਤਸ਼ਾਹ ਜਿੱਥੇ ਪੰਜਾਬ ਦੇ ਵਿੱਚ ਆ ਤੇ ਉੱਥੇ ਵਿਦੇਸ਼ਾਂ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬੀ ਮੈਂਬਰ ਬਣ ਰਹੇ ਨੇ, ਕਿਉਂਕਿ Shiromani Akali Dal ਜੋ ਸਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਆ, ਪੰਜਾਬ ਦੀ ਖੇਤਰੀ ਪਾਰਟੀ ਆ, ਹਰ ਇੱਕ ਪੰਜਾਬੀ ਬਹੁਤ ਇਸ ਨੂੰ ਪਿਆਰ ਕਰਦਾ। ਬੇਸ਼ੱਕ ਇਹ ਪੰਥ ਦੀ ਜਥੇਬੰਦੀ ਆ, ਲੇਕਿਨ ਹਰ ਧਰਮ ਦੇ ਲੋਕ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਹੀ ਇਹਦੇ ਮੈਂਬਰ ਨੇ ਅਤੇ ਸਾਰੇ ਹੀ ਧਰਮਾਂ ਦਾ ਇਸ ਪਾਰਟੀ ਦੇ ਪ੍ਰਤੀ ਬਹੁਤ ਵੱਡਾ ਉਹਨਾਂ ਦਾ ਇਸ ਪਾਰਟੀ ਤੇ ਭਰੋਸਾ ਰਿਹਾ। ਲੰਬਾ ਸਮਾਂ ਇਸ ਪਾਰਟੀ ਨੇ ਪੰਥ ਅਤੇ ਪੰਜਾਬ ਦੀ ਅਗਵਾਈ ਕੀਤੀ ਆ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਕਿ ਸਾਡੇ ਆਗੂਆਂ ਨੇ ਨਿਸ਼ਕਾਮ ਪੰਥ ਅਤੇ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਮਿਹਨਤ ਕੀਤੀ, ਕਾਰਜ ਕੀਤੇ, ਸੇਵਾਵਾਂ ਨਿਭਾਈਆਂ ਤੇ ਪੰਜਾਬ ਦੇ ਭਲੇ ਦੇ ਲਈ, ਪੰਥ ਦੀ ਚੜ੍ਹਦੀ ਕਲਾ ਦੇ ਲਈ ਲੰਬਾ ਸਮਾਂ ਜੇਲ੍ਹਾਂ ਵਿੱਚ ਵੀ ਗੁਜ਼ਾਰਿਆ, ਮੋਰਚੇ ਵੀ ਲਾਏ। ਲੇਕਿਨ 2015 ਤੋਂ ਬਾਅਦ ਪੰਜਾਬ ਦੇ ਲੋਕਾਂ ਦਾ ਇਸ ਖੇਤਰੀ ਪਾਰਟੀ ਤੋਂ ਭਰੋਸਾ ਉੱਠਿਆ ਅਤੇ ਆ ਪਿਛਲੀਆਂ ਚੋਣਾਂ ਜਿਹੜੀਆਂ ਲੰਘ ਕੇ ਗਈਆਂ 22 ਦੇ ਵਿੱਚ ਤਿੰਨ ਸੀਟਾਂ ਸਾਡੇ ਕੋਲ, ਇੱਕ ਮਾਲਵੇ ਦੇ ਵਿੱਚ, ਇੱਕ ਦੁਆਬੇ ਦੇ ਵਿੱਚ ਤੇ ਇੱਕ ਮਾਝੇ ਦੇ ਵਿੱਚ, ਤਿੰਨ ਸੀਟਾਂ ਆਈਆਂ। ਉਹਦੇ ਵਿੱਚੋਂ ਵੀ ਦੋ ਰਹਿ ਗਏ ਅਸੀਂ। ਅਤੇ ਉਸ ਤੋਂ ਬਾਅਦ ਪਾਰਲੀਮੈਂਟ ਦੀ ਚੋਣ ਆਈ, ਜਿਹਦੇ ਵਿੱਚ 11 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਸੋ ਇਸ ਲਈ ਇਹ ਸਾਡੇ ਲਈ ਬਹੁਤ ਦੁੱਖ ਦੀ ਗੱਲ ਆ। ਲੋੜ ਅੱਜ Shiromani Akali Dal ਨੂੰ ਦੁਬਾਰਾ ਮੁੜ ਲੀਹਾਂ ਤੇ ਲੈ ਕੇ ਆਉਣ ਦੀ, ਕਿਉਂਕਿ ਇਹੀ ਪਾਰਟੀ ਆ ਜਿਹੜੀ ਸਹੀ ਢੰਗ ਦੇ ਨਾਲ ਪੰਜਾਬ ਅਤੇ ਪੰਥ ਦੀ ਅਗਵਾਈ ਕਰ ਸਕਦੀ ਆ, ਪੰਜਾਬ ਦੇ ਮਸਲਿਆਂ ਲਈ ਲੜਾਈ ਲੜ ਸਕਦੀ ਆ, ਕਿਉਂਕਿ ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਅੱਜ ਤੱਕ ਜੋ ਸਾਡੇ ਨਾਲ ਵਾਅਦੇ ਹੋਏ ਸੀਗੇ, ਚਾਹੇ ਉਹ ਚੰਡੀਗੜ੍ਹ ਦਾ ਮਸਲਾ, ਪਾਣੀਆਂ ਦਾ ਮਸਲਾ, ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ, ਕਿਸਾਨਾਂ ਦੇ ਮਸਲੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਨੇ, ਉਹ ਸਾਰੇ ਹੀ ਮਸਲੇ ਅੱਜ ਤੱਕ ਹੱਲ ਨਹੀਂ ਹੋ ਸਕੇ, ਕਿਉਂਕਿ ਅਸੀਂ ਰਾਜਨੀਤਿਕ ਤੌਰ ਤੇ ਅੱਜ ਜਿੱਥੇ ਸਾਡੀ ਸਿੱਖਾਂ ਦੀ ਬਹੁ ਗਿਣਤੀ ਵਾਲਾ ਸੂਬਾ ਜਿਹੜਾ ਪੰਜਾਬ, ਅੱਜ ਇੱਥੇ ਅਸੀਂ ਕਮਜ਼ੋਰ ਹੋ ਚੁੱਕੇ ਹਾਂ। ਵਿਦੇਸ਼ਾਂ ਦੇ ਵਿੱਚ ਕੈਨੇਡਾ ਦੇ ਵਿੱਚ, ਹੋਰ ਦੇਸ਼ਾਂ ਦੇ ਵਿੱਚ ਅਸੀਂ ਉੱਥੇ ਬੜੇ ਉੱਚੇ ਅਹੁਦਿਆਂ ਤੇ ਪਹੁੰਚੇ ਹਾਂ। ਮੈਂਬਰ ਪਾਰਲੀਮੈਂਟ ਦੀ ਚੋਣ ਹੋਈ ਹੁਣ ਕੈਨੇਡਾ ਦੇ ਵਿੱਚ, 22 ਸਾਡੇ ਸਿੱਖ ਅਤੇ ਪੰਜਾਬੀ ਜਿਹੜੇ ਐਮਪੀ ਬਣੇ ਨੇ, ਲੇਕਿਨ ਇੱਥੇ ਅਸੀਂ ਰਾਜਨੀਤਿਕ ਤੌਰ ਤੇ ਕਮਜ਼ੋਰ ਹੋਏ ਹਾਂ। ਸੋ ਜਦੋਂ ਤੱਕ ਸਾਡੀ ਇਹ ਖੇਤਰੀ ਪਾਰਟੀ ਮਜ਼ਬੂਤ ਨਹੀਂ ਹੁੰਦੀ, ਉਦੋਂ ਤੱਕ ਪੰਜਾਬ ਦੇ ਮਸਲੇ ਹੱਲ ਨਹੀਂ ਹੋ ਸਕਦੇ। ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਕਦੇ ਵੀ ਪੰਜਾਬ ਦਾ ਚੰਗਾ ਨਹੀਂ ਸੋਚ ਸਕਦੀਆਂ। ਸੋ ਸਿਰਫ ਲੁੱਟਣ ਲਈ ਆਉਂਦੇ ਨੇ। ਆਮ ਆਦਮੀ ਪਾਰਟੀ, ਜਿਹਦੇ ਤੇ ਲੋਕਾਂ ਨੇ ਬੜਾ ਭਰੋਸਾ ਕੀਤਾ ਕਿ ਇਹ ਬਹੁਤ ਵੱਡਾ ਬਦਲਾਅ ਲੈ ਕੇ ਆਉਣਗੇ, 92 ਸੀਟਾਂ ਜਿਤਾਈਆਂ, ਲੇਕਿਨ ਅੱਜ ਜੋ ਹਾਲਾਤ ਨੇ ਤੁਹਾਡੇ ਸਾਹਮਣੇ ਨੇ, ਕਰਪਸ਼ਨ ਅੱਗੇ ਨਾਲੋਂ ਵੱਧ ਚੁੱਕੀ ਆ। ਅੱਜ ਸ਼ਰੇਆਮ ਜੋ ਗੁੰਡਾਗਰਦੀ ਹੋ ਰਹੀ ਆ, ਸ਼ਰੇਆਮ ਲੁੱਟਾਂ ਖੋਹਾਂ ਹੋ ਰਹੀਆਂ ਨੇ। ਸੋ ਅੱਜ ਹਰ ਵਿਅਕਤੀ ਨਿਰਾਸ਼ ਆ, ਲੋਕਾਂ ਨੂੰ ਅੱਗੇ ਦਿਖ ਕੁਛ ਨਹੀਂ ਰਿਹਾ। ਸੋ ਇਸ ਲਈ ਸਾਨੂੰ ਬੜੇ ਸੋਚ ਸਮਝ ਕੇ ਫੈਸਲੇ ਲੈਣ ਦੀ ਲੋੜ ਆ। ਸਾਰੇ ਹੀ ਆਪਾਂ ਇਕਜੁੱਟ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ Shiromani Akali Dal ਨੂੰ ਮਜ਼ਬੂਤ ਕਰਨ ਦੇ ਲਈ, ਕਿਉਂਕਿ ਜਿਹੜੀ ਭਰਤੀ ਹੈ ਪੰਥ ਦੀ ਤਰਜਮਾਨੀ ਆ, ਇਹ ਲੀਡਰਸ਼ਿਪ ਨੂੰ ਦੱਸਿਆ ਜਾਣਾ ਕਿ ਪੰਥ ਕੀ ਚਾਹੁੰਦਾ ਵਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਜੋ ਹਰ ਸਿੱਖ ਦੇ ਲਈ ਸਰਵਉੱਚ ਆ, ਉਥੋਂ ਦਾ ਹੁਕਮ ਮੰਨਣਾ ਹਰ ਇੱਕ ਸਿੱਖ ਲਈ, ਚਾਹੇ ਉਹ ਦੁਨੀਆ ਵਿੱਚ ਕਿਤੇ ਵੀ ਬੈਠਾ, ਹਰ ਇੱਕ ਸਿੱਖ ਦਾ ਫਰਜ਼ ਬਣਦਾ ਕਿ ਉਸ ਦਾ ਹੁਕਮ, ਅਕਾਲ ਤਖਤ ਸਾਹਿਬ ਦਾ ਹੁਕਮ ਨੂੰ ਮੰਨਿਆ ਜਾਵੇ। ਮੈਂ ਪਿਛਲੇ 3 ਸਾਲਾਂ ਤੋਂ ਲੀਡਰਸ਼ਿਪ ਦੀਆਂ ਗਲਤੀਆਂ ਕਾਰਨ ਪਾਰਟੀ ਤੋਂ ਇੱਕ ਤਰ੍ਹਾਂ ਲਾਂਭੇ ਹੋ ਗਿਆ ਸੀਗਾ ਕਿ ਆਪਣੀ ਟਰਮ ਪੂਰੀ ਕਰਨੀ ਆ ਤੇ ਰਾਜਨੀਤੀ ਤੋਂ ਲਾਂਭੇ ਹੋਣਾ, ਕਿਉਂਕਿ ਇਸ ਲੀਡਰਸ਼ਿਪ ਦੀ ਅਗਵਾਈ 'ਚ ਕੰਮ ਨਹੀਂ ਕਰਨਾ। ਨਾ ਕੋਈ ਲਾਲਚ ਸੀ, ਨਾ ਕਿਸੇ ਹੋਰ ਪਾਰਟੀ ਜਾਣ ਦੀ ਕੋਈ ਮਨਸ਼ਾ ਸੀਗੀ। ਲੇਕਿਨ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ, ਸਿੰਘ ਸਾਹਿਬ ਵੱਲੋਂ ਜੋ ਆਦੇਸ਼ ਹੋਏ, ਸੋ ਤੇ ਪਹਿਰਾ ਦੇ ਕੇ ਜੋ ਇਹ ਸਾਡੀ ਜ਼ਿੰਮੇਵਾਰੀ ਲੱਗੀ ਆ, ਸੇਵਾ ਲੱਗੀ ਆ, ਪੂਰੀ ਤਨਦੇਹੀ ਦੇ ਨਾਲ ਇਸ ਨੂੰ ਨਿਭਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਲੋਕਾਂ ਦਾ ਬਹੁਤ ਵੱਡਾ ਜਿਹੜਾ ਸਹਿਯੋਗ ਹੈਗਾ ਉਹ ਮਿਲ ਰਿਹਾ। ਇਸ ਲਈ ਮੈਂ ਜ਼ਿਆਦਾ ਵਿਸਥਾਰ ਵਿੱਚ ਨਾ ਜਾਂਦਾ ਹੋਇਆ, ਕਿਉਂਕਿ ਸਮਾਂ ਬਹੁਤ ਹੋ ਚੁੱਕਿਆ। ਸਾਰੇ ਬੁਲਾਰਿਆਂ ਨੇ ਸਾਰੀਆਂ ਹੀ ਗੱਲਾਂ ਕੀਤੀਆਂ ਨੇ, ਮੈਂ ਬਾਰ-ਬਾਰ ਉਹ ਗੱਲਾਂ ਨੂੰ ਦੁਹਰਾਉਣਾ ਨਹੀਂ ਚਾਹੁੰਦਾ। ਸੋ ਤੁਹਾਨੂੰ ਇਹੀ ਬੇਨਤੀ ਹੈ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਕਿ ਜੋ ਵੀ ਤੁਹਾਡੇ ਕੋਲੇ ਮੈਂਬਰਸ਼ਿਪ ਦੀਆਂ ਕਾਪੀਆਂ ਗਈਆਂ ਨੇ, ਉਹ ਭਰ ਕੇ ਹਰੇਕ ਦੇ ਵਿੱਚ ਆਧਾਰ ਕਾਰਡ ਦੇ ਨਾਲ, ਕਿਉਂਕਿ ਪਾਰਦਰਸ਼ੀ ਭਰਤੀ ਹੋਣੀ ਚਾਹੀਦੀ ਆ। ਸੋ ਜਲਦੀ ਤੋਂ ਜਲਦੀ ਇਹ ਕਰਕੇ ਇਹ ਕਾਪੀਆਂ ਵਾਪਸ ਜਮ੍ਹਾਂ ਕਰਵਾ ਦਿੱਤੀਆਂ ਜਾਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਡੈਲੀਗੇਟਾਂ ਦੀ ਚੋਣ ਕਰਕੇ ਦੁਬਾਰਾ ਲੀਡਰਸ਼ਿਪ ਦੀ ਚੋਣ ਆ ਜਿਹੜੀ ਕੀਤੀ ਜਾਵੇ। ਸੋ ਜੋ ਵੀ ਆਦੇਸ਼ ਨੇ ਉਹਨਾਂ ਦੀ ਪਾਲਣਾ ਕੀਤੀ ਜਾਵੇ। ਸੋ ਉਹਦੇ ਲਈ ਤੁਹਾਡਾ ਸਹਿਯੋਗ ਦੀ ਅਸੀਂ ਆਸ ਕਰਦੇ ਹਾਂ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਫਿਰ ਸਾਰੇ ਪ੍ਰਬੰਧਕਾਂ ਦਾ ਅਤੇ ਤੁਹਾਡਾ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਦਾ, ਜੋ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਇੱਥੇ ਪਹੁੰਚੇ ਹੋ ਅਤੇ ਬੜੇ ਧਿਆਨ ਦੇ ਨਾਲ ਤੁਸੀਂ ਸਾਰਿਆਂ ਨੇ ਸਾਰੇ ਆਗੂ ਸਾਹਿਬਾਨ ਦੇ ਵਿਚਾਰ ਸੁਣੇ ਨੇ, ਤੁਹਾਡਾ ਫਿਰ ਸਾਰਿਆਂ ਦਾ ਧੰਨਵਾਦ। ਵਿਸ਼ੇਸ਼ ਤੌਰ ਤੇ ਪ੍ਰੈਸ ਤੋਂ ਜਿੰਨੇ ਸਤਿਕਾਰਯੋਗ ਵੀਰ ਹੈ ਉਹਨਾਂ ਦਾ ਧੰਨਵਾਦ। ਸੋ ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।